ਕੱਲ ਰੇਡ ਪਈ ਆ ਤੁਹਾਡੇ ਘਰ, ਅੱਜ ਫੇਰ ਤੁਸੀਂ ਮੋਰਚੇ ਦੇ ਵਿੱਚ ਪਹੁੰਚ ਗਏ।
ਮਤਲਬ ਰੇਡ ਮੋਰਚੇ ਕਰਕੇ ਹੀ ਪਈ ਆ, ਤਾਂ ਫਿਰ ਮੋਰਚਾ ਥੋੜੀ ਛੱਡਣਾ ਆਪਾਂ। ਇਹ ਅਸੀਂ ਐਂਡ ਤੱਕ ਸਾਰੀਆਂ ਮੰਗਾਂ ਮਨਾਉਣ ਤੱਕ ਲਾਈ ਰੱਖਣਾ ਔਰ ਜਿੱਤ ਕੇ ਮੁੜਨਾ। ਕਾਰਨ ਉਹਨਾਂ ਨੇ ਕੁਝ ਨਹੀਂ ਦੱਸਿਆ, ਉਹਨਾਂ ਨੇ ਕਿਹਾ ਸਾਡੇ ਕੋਲ ਸਰਚ ਵਾਰੰਟ ਆ, ਅਸੀਂ ਤਲਾਸ਼ੀ ਲੈਣੀ ਆ। ਸੋ ਉਹਨਾਂ ਨੇ 7 ਘੰਟੇ ਪੂਰਾ ਆਪਦਾ ਬਰੀਕੀ ਨਾਲ ਤਲਾਸ਼ੀ ਲਈ। ਬਾਹਰ ਜਿਹੜੇ ਬੰਦੇ ਬੈਠੇ ਸੀਗੇ ਉਹਨਾਂ ਨੇ ਸਾਰਿਆਂ ਨੇ ਇਹ ਕਹਿਤਾ ਸੀ, ਸਾਡੇ ਜਿਹੜੇ ਆਗੂ ਸੀਗੇ, ਵਰਕਰ ਸੀਗੇ, ਵੀ ਅਸੀਂ ਲਿਜਾਣ ਨਹੀਂ ਦੇਣਾ ਕੋਈ ਬੰਦਾ।
ਜੀ।
ਠੀਕ ਆ, ਤੁਹਾਡੇ ਕੋਲ ਸਰਚ ਵਾਰੰਟ ਆ, ਤੁਸੀਂ ਸਰਚ ਕਰ ਲਈ, ਠੀਕ ਆ।
ਉਹ ਦਬਾਅ ਬਣਿਆ, ਫਿਰ ਛੱਡ ਕੇ ਗਏ ਨੇ ਹਿਰਾਸਤ ਨਾਲ।
ਬਿਲਕੁਲ ਅਸੀਂ ਐਂ ਮਹਿਸੂਸ ਕਰ ਰਹੇ ਹਾਂ।
ਕੀ ਕੀ ਚੀਜ਼ ਜ਼ਬਤ ਕਰਕੇ ਲੈ ਕੇ ਗਏ ਨੇ ਜਾਂਦੇ ਹੋਏ, ਕਿਹੜੇ ਕਿਹੜੇ ਚੀਜ਼ਾਂ ਲੈ ਕੇ ਗਏ?
ਉਹ ਲੈ ਕੇ ਗਏ ਨੇ, ਇੱਕ ਤਾਂ ਫੋਨ ਲੈ ਕੇ ਗਏ ਆ ਮੇਰੇ ਹਸਬੰਡ ਦਾ, ਤੇ ਇੱਕ ਜਿੰਨੇ ਬੈਂਕ ਅਕਾਊਂਟ ਨੇ ਸਾਡੇ ਉਹਨਾਂ ਦੀਆਂ ਡਿਟੇਲਸ ਲੈ ਕੇ ਗਏ ਨੇ। ਚਾਰ ਪੰਜ ਪੈਨ ਡਰਾਈਵਾਂ ਪਈਆਂ ਸੀਗੀਆਂ, ਉਹ ਲੈ ਗਏ। ਇੱਕ ਖੁਦਕਸ਼ੀ ਦਾ ਮਾਮਲਾ ਹੋਇਆ ਸੀ, ਬਾਦਲ ਸਰਕਾਰ ਨੇ, ਬਾਦਲ ਨੇ ਐਲਾਨ ਕੀਤਾ ਹੋਇਆ ਸੀਗਾ, ਪ੍ਰਕਾਸ਼ ਸਿੰਘ ਬਾਦਲ ਨੇ, ਵੀ ਅਸੀਂ ਜਿਹੜੇ ਖੁਦਕਸ਼ੀ ਕਰਨਗੇ ਕਿਸਾਨ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਸਾਡੇ ਏਰੀਏ 'ਚ ਖੁਦਕਸ਼ੀ ਹੋਈ, ਮੁਆਵਜ਼ਾ ਦਿੱਤਾ ਨਹੀਂ, ਅਸੀਂ ਧਰਨਾ ਲਾਇਆ, ਉਹ ਤੇ ਲਾਠੀ ਚਾਰਜ ਹੋਇਆ, ਕੇਸ ਸਾਡੇ ਤੇ ਪਿਆ, ਉਹ ਅਸੀਂ 10-10 ਸਾਲ ਕੇਸ ਭੁਗਤੇ ਆ।
200 ਦਿਨ ਪੂਰੇ ਹੋਣ ਤੇ ਪੰਜਾਬ ਅਤੇ ਹਰਿਆਣਾ ਦੀਆਂ ਸਰਹੱਦਾਂ ਤੇ ਬਹੁਤ ਵੱਡਾ ਇਕੱਠ ਹੋਇਆ ਸੀ, ਪਰ ਇਸ ਇਕੱਠ ਤੋਂ ਪਹਿਲਾਂ ਇੱਕ ਦਿਨ ਪੰਜਾਬ ਦੇ ਵਿੱਚ NIA ਦੀ ਰੇਡ ਪੈਂਦੀ ਹੈ। BKU ਕ੍ਰਾਂਤੀਕਾਰੀ ਪੰਜਾਬ ਦੇ ਜਨਰਲ ਸਕੱਤਰ ਸੁਖਵਿੰਦਰ ਕੌਰ ਦੇ ਘਰ ਦੇ ਵਿੱਚ ਛਾਪਾ ਪੈਂਦਾ, NIA ਦੇ ਅਧਿਕਾਰੀ ਪਹੁੰਚਦੇ ਨੇ, ਸਾਡੇ ਨਾਲ ਮੌਜੂਦ ਨੇ। ਪਰ ਉਸ ਰੇਡ ਤੋਂ ਬਾਅਦ ਇਹ ਵੀ ਖਾਸ ਗੱਲ ਹੈ ਕਿ ਅੱਜ ਫੇਰ ਇਹ ਮੋਰਚੇ ਦੇ ਵਿੱਚ ਪਹੁੰਚੇ ਨੇ। ਅਕਸਰ ਗੱਲ ਚੱਲਦੀ ਹੈ ਕਿ ਏਜੰਸੀਆਂ ਦੇ ਰਾਹੀਂ ਕਿਸਾਨ ਜਥੇਬੰਦੀਆਂ ਨੂੰ ਦਬਾਉਣ ਦਾ ਯਤਨ ਹੁੰਦਾ ਹੈ, ਪਰ ਅੱਜ ਰੇਡ ਤੋਂ ਬਾਅਦ ਤੁਰੰਤ ਅੱਜ ਫਿਰ ਇਕੱਠ ਰੱਖਿਆ ਸੀ ਤਾਂ ਸ਼ੰਭੂ ਮੋਰਚੇ ਤੇ ਪਹੁੰਚੇ ਨੇ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕੱਲ ਰੇਡ ਪਈ ਆ ਤੁਹਾਡੇ ਘਰ, ਅੱਜ ਫੇਰ ਤੁਸੀਂ ਮੋਰਚੇ ਦੇ ਵਿੱਚ ਪਹੁੰਚ ਗਏ।
ਹਾਂਜੀ ਹਾਂ, ਮਤਲਬ ਰੇਡ ਮੋਰਚੇ ਕਰਕੇ ਹੀ ਪਈ ਆ, ਤਾਂ ਫਿਰ ਮੋਰਚਾ ਥੋੜੀ ਛੱਡਣਾ ਆਪਾਂ। ਮੋਰਚਾ ਤਾਂ ਦੇਖੋ ਸੋਚ ਕੇ ਇਹ ਲਾਇਆ ਵੀ ਇਹ ਅਸੀਂ ਐਂਡ ਤੱਕ ਸਾਰੀਆਂ ਮੰਗਾਂ ਮਨਾਉਣ ਤੱਕ ਲਾਈ ਰੱਖਣਾ ਔਰ ਜਿੱਤ ਕੇ ਮੁੜਨਾ।
ਜੀ।
ਇਹਦੇ ਵਿੱਚ ਹੈ ਇਹ ਚੀਜ਼। ਪਹਿਲਾਂ ਇਸ ਤੋਂ ਪਹਿਲਾਂ ਇਹਨਾਂ ਨੇ ਸਾਡੇ ਤੇ ਇੱਥੇ ਗੋਲੇ ਸੁੱਟੇ, ਕੰਧਾਂ ਕੱਢੀਆਂ, ਸਿੱਧੀਆਂ ਗੋਲੀਆਂ ਮਾਰ ਕੇ ਸਾਡੇ ਸ਼ੁਭਕਰਨ ਨੂੰ ਸ਼ਹੀਦ ਕਰਤਾ, ਕਿੰਨੇ ਸਾਡੇ ਨੌਜਵਾਨਾਂ ਦੀਆਂ ਅੱਖਾਂ ਗਈਆਂ ਨੇ। ਉਸ ਤੋਂ ਬਿਨਾਂ 27 ਸਾਡੇ ਲੋਕ ਵੈਸੇ ਸ਼ਹੀਦ ਹੋ ਚੁੱਕੇ ਆ ਹੁਣ ਤੱਕ। ਤਾਂ ਇਹ ਤਾਂ ਲਗਾਤਾਰ ਹੀ ਚੱਲ ਰਿਹਾ ਸਰਕਾਰ ਵੱਲੋਂ ਜ਼ਬਰ ਦਾ, ਉਹਦੀ ਇੱਕ ਲਗਾਤਾਰਤਾ 'ਚ ਹੀ ਇਹ ਚੀਜ਼ ਵੀ ਕਰ ਰਹੇ ਨੇ, ਇੱਕ ਨਵਾਂ ਢੰਗ ਕੱਢ ਲਿਆ।
ਜੀ। ਕੱਲ ਜਦੋਂ ਅਧਿਕਾਰੀ ਪਹੁੰਚੇ ਨੇ, ਕੀ ਕੀ ਸਵਾਲ ਜਵਾਬ ਹੋਏ, ਕੀ ਪੁੱਛਿਆ ਗਿਆ ਤੁਹਾਡੇ ਤੋਂ, ਕੀ ਤਰਕ ਉਹਨਾਂ ਨੇ ਦਿੱਤਾ ਵੀ ਕਿਉਂ ਰੇਡ ਕੀਤੀ ਹੈ?
ਉਹਨਾਂ ਨੇ ਕੁਝ ਨਹੀਂ ਦੱਸਿਆ ਜੀ, ਉਹਨਾਂ ਨੇ ਕੋਈ FIR ਨਹੀਂ ਦਿੱਤੀ, ਉਹਨਾਂ ਨੇ ਕੋਈ ਸਰਚ ਵਾਰੰਟਾਂ ਦੀ ਕਾਪੀ ਨਹੀਂ ਦਿੱਤੀ, ਉਹਨਾਂ ਨੇ ਸਿਰਫ ਇੱਕ ਕਾਗਜ਼ ਦਿਖਾਇਆ, ਸਰਚ ਵਾਰੰਟ ਹੈ ਜੀ, ਤੁਹਾਡੇ ਘਰ ਸਰਚ ਕਰਨਾ। ਸੋ ਬਹੁਤ ਸਾਰੀ ਪੁਲਿਸ ਸੀਗੀ ਉਹਨਾਂ ਨਾਲ, ਉਦੋਂ ਤੱਕ ਤਾਂ ਪਤਾ ਵੀ ਨਹੀਂ ਸੀ ਕਿਸੇ ਨੂੰ। ਇੱਕਦਮ ਉਹਨਾਂ ਨੇ ਸਾਰਿਆਂ ਦੇ ਫੋਨ ਫੜ ਲਏ ਤੇ ਸਾਰੇ ਪਰਿਵਾਰ ਨੂੰ ਡੱਕ ਲਿਆ ਅੰਦਰ ਵੀ ਤੁਸੀਂ ਬਾਹਰ ਨਹੀਂ ਜਾ ਸਕਦੇ, ਕੋਈ ਅੰਦਰ ਨਹੀਂ ਆ ਸਕਦਾ। ਤਾਂ ਬਾਹਰ ਪੁਲਿਸ ਖੜੀ ਸੀ ਘਰ ਦੇ, ਤਾਂ ਲੋਕਾਂ ਨੂੰ ਪਤਾ ਵੀ ਕਿਸਾਨ ਯੂਨੀਅਨ ਵਾਲੇ ਬੰਦਿਆਂ ਦਾ ਘਰ ਆ, ਤਾਂ ਐਵੇਂ ਖਬਰ ਫੈਲੀ ਲੋਕਾਂ ਰਾਹੀਂ ਕਿ ਉੱਥੇ ਪੁਲਿਸ ਖੜੀ ਆ ਉਹਨਾਂ ਦੇ ਘਰ ਸਾਹਮਣੇ। ਉਹਨਾਂ ਨੇ ਕਿਸੇ ਨੇ ਕਿਸੇ ਲੀਡਰ ਨੂੰ ਫੋਨ ਕਰਤਾ, ਐਵੇਂ ਕਰਕੇ ਥੋੜਾ ਚਿਰ ਬਾਅਦ ਪਤਾ ਲੱਗਿਆ ਲੋਕਾਂ ਨੂੰ।
ਫਿਰ ਜਥੇਬੰਦੀ ਦੇ ਬਹੁਤ ਸਾਰੇ ਵਰਕਰ ਉੱਥੇ ਪਹੁੰਚ ਗਏ।
ਜੀ।
ਤਾਂ ਪਹੁੰਚ ਕੇ ਉੱਥੇ ਧਰਨਾ ਲਾਇਆ, ਬੈਠੇ, ਦੱਸੋ ਸਾਨੂੰ ਕਾਰਨ ਕੀ ਹੈ। ਕਾਰਨ ਉਹਨਾਂ ਨੇ ਕੁਝ ਨਹੀਂ ਦੱਸਿਆ। ਉਹਨਾਂ ਨੇ ਕਿਹਾ ਸਾਡੇ ਕੋਲ ਸਰਚ ਵਾਰੰਟ ਆ, ਅਸੀਂ ਤਲਾਸ਼ੀ ਲੈਣੀ ਹੈ। ਸੋ ਉਹਨਾਂ ਨੇ 7 ਘੰਟੇ ਪੂਰਾ ਆਪਦਾ ਬਰੀਕੀ ਨਾਲ ਤਲਾਸ਼ੀ ਲਈ ਤੇ ਉਸ ਤੋਂ ਬਾਅਦ ਇਹ ਉਹਨਾਂ ਨੂੰ ਬਾਹਰ ਜਿਹੜੇ ਬੰਦੇ ਬੈਠੇ ਸੀਗੇ, ਉਹਨਾਂ ਨੇ ਸਾਰਿਆਂ ਨੇ ਇਹ ਕਹਿਤਾ ਸੀ, ਸਾਡੇ ਜਿਹੜੇ ਆਗੂ ਸੀਗੇ, ਵਰਕਰ ਸੀਗੇ, ਵੀ ਅਸੀਂ ਲਿਜਾਣ ਨਹੀਂ ਦੇਣਾ ਕੋਈ ਬੰਦਾ।
ਜੀ।
ਠੀਕ ਆ, ਤੁਹਾਡੇ ਕੋਲ ਸਰਚ ਵਾਰੰਟ ਆ, ਤੁਸੀਂ ਸਰਚ ਕਰ ਲਈ, ਠੀਕ ਆ। ਤਾਂ ਫਿਰ ਉਹ ਵਾਪਸ ਗਏ ਕੋਈ 11 11:30 ਵਜੇ।
ਉਹ ਕਹਿ ਰਹੇ ਸੀ ਕਿ ਹਿਰਾਸਤ ਵਿੱਚ ਲੈਣਾ ਤੁਹਾਨੂੰ, ਕਿਹਾ ਸੀ ਉਹਨਾਂ ਨੇ ਇਸ ਤਰ੍ਹਾਂ ਕੁਝ?
ਇਹ ਲੱਗਦਾ ਕਿ ਕੱਲ ਚੰਡੀਗੜ੍ਹ 'ਚ ਵੀ ਪਈਆਂ ਰੇਡਾਂ ਤਿੰਨ ਵਕੀਲਾਂ ਦੇ, ਉਹਨਾਂ 'ਚੋਂ ਮੇਰਾ ਖਿਆਲ ਦੋ ਦੀ ਜਾਂ ਘੱਟੋ ਘੱਟ ਇੱਕ ਦੀ ਤਾਂ ਅਰੈਸਟ ਹੋਈ ਗਈ।
ਤਿੰਨ ਵਕੀਲਾਂ ਦੇ।
ਤਾਂ ਇਹਨੂੰ ਰੂਲ ਆਊਟ ਤਾਂ ਨਹੀਂ ਕਰ ਸਕਦੇ ਸੀ ਅਰੈਸਟ ਨੂੰ ਜੇ ਵਿਰੋਧ ਨਾ ਹੁੰਦਾ।
ਉਹ ਦਬਾਅ ਬਣਿਆ, ਫਿਰ ਛੱਡ ਕੇ ਗਏ ਨੇ ਹਿਰਾਸਤ ਲੈਣ।
ਬਿਲਕੁਲ ਅਸੀਂ ਐਂ ਮਹਿਸੂਸ ਕਰ ਰਹੇ ਹਾਂ ਵੀ ਜਦੋਂ ਲੋਕੀ ਆ ਗਏ ਬਾਹਰ, ਜਥੇਬੰਦੀਆਂ ਆ ਗਈਆਂ, ਦੂਜੀਆਂ ਜਥੇਬੰਦੀਆਂ ਦੇ ਵੀ ਆਗੂ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਸੀ ਆ ਰਹੇ ਸੀ, ਤਾਂ ਉਹਦੇ ਕਰਕੇ ਹੀ।
7 ਘੰਟੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਉਹਨਾਂ ਨੇ ਘਰ ਦੀਆਂ ਫਰੋਲੀਆਂ, ਕੀ ਕੀ ਫਰੋਲ ਦਿੱਤਾ?
ਉਹਨਾਂ ਨੇ ਕੋਈ ਚੀਜ਼ ਛੱਡੀ ਨਹੀਂ। ਸਾਡੇ ਘਰ 'ਚ ਲਾਇਬ੍ਰੇਰੀ ਆ ਕਾਫੀ ਵੱਡੀ ਸਾਰੀ, ਉਹ ਦੇਖੀ ਉਹਨਾਂ ਨੇ, ਕੱਪੜੇ ਦੇਖੇ, ਭਾਂਡੇ ਦੇਖੇ, ਜੋ ਘਰ 'ਚ ਆਪਣੇ ਸਮਾਨ ਹੁੰਦਾ ਹਰ ਚੀਜ਼ ਫਰੋਲੀ ਉਹਨਾਂ ਨੇ, ਅਲਮਾਰੀਆਂ ਫਰੋਲੀਆਂ।
ਕੀ ਕੀ ਚੀਜ਼ ਜ਼ਬਤ ਕਰਕੇ ਲੈ ਕੇ ਗਏ ਨੇ ਜਾਂਦੇ ਹੋਏ, ਕਿਹੜੇ ਕਿਹੜੀਆਂ ਚੀਜ਼ਾਂ ਲੈ ਕੇ ਗਏ?
ਉਹ ਲੈ ਕੇ ਗਏ ਨੇ, ਇੱਕ ਤਾਂ ਫੋਨ ਲੈ ਕੇ ਗਏ ਆ ਮੇਰੇ ਹਸਬੈਂਡ ਦਾ, ਤੇ ਇੱਕ ਜਿੰਨੇ ਬੈਂਕ ਅਕਾਊਂਟ ਨੇ ਸਾਡੇ ਉਹਨਾਂ ਦੀਆਂ ਡਿਟੇਲਸ ਲੈ ਕੇ ਗਏ ਨੇ, ਫੋਟੋਆਂ ਖਿੱਚ ਕੇ, ਕਾਪੀਆਂ ਨਹੀਂ ਲੈ ਕੇ ਗਏ।
ਜੀ।
ਤੇ ਇੱਕ ਸਾਡੇ ਜਿਵੇਂ ਫੋਨ ਸੋਸ਼ਲ ਮੀਡੀਆ ਕਰਕੇ ਭਰ ਜਾਂਦੇ ਆ ਤਾਂ ਪੈਨ ਡਰਾਈਵਾਂ 'ਚ ਖਾਲੀ ਕਰ ਦਿੰਦੇ ਆ ਕਈ ਲੋਕੀ, ਤਾਂ ਉਹ ਪੈਨ ਡਰਾਈਵ 'ਚ ਐਵੇਂ ਸੋਸ਼ਲ ਮੀਡੀਆ ਤੋਂ ਸਮਾਨ ਕੀਤਾ ਹੋਇਆ ਸੀਗਾ, 4-5 ਪੈਨ ਡਰਾਈਵਾਂ ਪਈਆਂ ਸੀਗੀਆਂ, ਉਹ ਲੈ ਗਏ।
ਤੁਹਾਡੇ ਹਸਬੰਡ ਵੀ ਕਿਸਾਨੀ ਮੂਵਮੈਂਟ ਦੇ ਨਾਲ ਜੁੜੇ ਹੋਏ ਨੇ, ਉਹ ਵੀ ਜਥੇਬੰਦੀ ਦੇ ਨਾਲ ਜੁੜੇ ਹੋਏ ਨੇ?
ਉਹ ਹਮਦਰਦ ਨੇ ਜੀ ਜਥੇਬੰਦੀ ਦੇ, ਉਹ ਐਕਟਿਵਲੀ ਨਹੀਂ ਕੰਮ ਕਰਦੇ, ਉਹਨਾਂ ਨੂੰ ਨਾ ਖਾਸੀ ਸਿਹਤ ਦੀ ਪ੍ਰੋਬਲਮ ਹੈ ਪਿਛਲੇ ਕੋਈ 10-12 ਸਾਲਾਂ ਤੋਂ। ਉਸ ਤੋਂ ਪਹਿਲਾਂ ਉਹ ਪੱਤਰਕਾਰਤਾ ਨਾਲ ਜੁੜੇ ਹੋਏ ਸੀਗੇ।
ਤੁਹਾਡਾ ਫੋਨ ਨਹੀਂ ਲੈ ਕੇ ਗਏ ਹੈ?
ਮੈਂ ਇੱਥੇ ਸੀ ਮੋਰਚੇ 'ਚ।
ਤੁਸੀਂ ਮੋਰਚੇ 'ਚ ਸੀ ਜਦੋਂ ਰੇਡ ਹੁੰਦੀ ਹੈ? ਘਰੇ ਕੌਣ ਸੀ?
ਘਰੇ ਮੇਰੇ ਜੀਵਨ ਸਾਥੀ ਸੀਗੇ, ਹਸਬੈਂਡ, ਬੇਟਾ, ਨੂੰਹ, ਮੇਰੇ ਮਾਤਾ।
ਉਹਨਾਂ ਤੋਂ ਕੋਈ ਗੱਲਬਾਤ ਤੁਹਾਡੀ ਹੋਈ ਹੋਣੀ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਉਹਨਾਂ ਤੋਂ ਪੁੱਛੀਆਂ ਗਈਆਂ ਨੇ, ਕਿਹੜੇ-ਕਿਹੜੇ ਸਵਾਲ ਜਵਾਬ ਉਹਨਾਂ ਨੇ ਅਧਿਕਾਰੀਆਂ ਨੇ, ਕਿਉਂਕਿ 7 ਘੰਟੇ ਦਾ ਸਮਾਂ ਬਹੁਤ ਵੱਡਾ ਸਮਾਂ ਹੁੰਦਾ, 7 ਘੰਟੇ ਦੇ ਵਿੱਚ ਕਿਹੜੇ-ਕਿਹੜੇ ਸਵਾਲ ਜਵਾਬ ਹੋਏ, ਕੀ ਪੁੱਛਿਆ ਉਹਨਾਂ ਨੇ, ਦੱਸਿਆ ਹੋਣਾ ਕਿਉਂ ਰੇਡ ਕੀਤੀ ਹੈ, ਕਿਸਾਨੀ ਅੰਦੋਲਨ ਦਾ ਹਵਾਲਾ ਦਿੱਤਾ ਗਿਆ ਜਾਂ ਕੀ ਕਿਹਾ ਉਹਨਾਂ ਨੇ?
ਨਹੀਂ, ਉਹ ਕੁਝ ਨਹੀਂ ਦੱਸ ਰਹੇ ਸੀਗੇ, ਉਹਨਾਂ ਨੇ ਕੋਈ ਸਵਾਲ ਜਵਾਬ ਨਹੀਂ ਕੀਤੇ, ਕੁਝ ਨਹੀਂ ਦੱਸ ਰਹੇ ਸੀ। ਉਹ ਆਪਦਾ ਬੈਠ ਕੇ ਲਿਖਦੇ ਰਹੇ, ਪਤਾ ਨਹੀਂ ਕੀ ਲਿਖਦੇ ਸੀ ਕੀ ਨਹੀਂ ਲਿਖਦੇ ਸੀਗੇ। ਬਾਕੀ ਫਿਰ ਜਿਹੜੀਆਂ ਆਹ ਚੀਜ਼ਾਂ ਜਿੰਨੀਆਂ ਕੁ ਲੈ ਕੇ ਗਏ, ਕੁਛ ਲੈ ਗਏ ਸਾਡੀਆਂ, ਜਿਵੇਂ ਕੋਈ ਲੀਫਲੈਟ ਪੋਸਟਰ ਕੱਢਦੇ ਆ ਅਸੀਂ ਜਾਂ ਕੋਈ ਬੁੱਕ ਆ, ਬਸ ਇਹੋ ਜਿਹੀਆਂ ਚੀਜ਼ਾਂ ਲੈ ਕੇ ਉਹਦੀ ਲਿਸਟ ਬਣਾ ਲਈ।
ਕੋਈ ਕੀਤਾ।
ਕੀ ਲੱਗਦਾ ਤੁਹਾਨੂੰ ਰੇਡ ਕਿਉਂ ਕੀਤੀ ਗਈ? ਡਰਾਉਣ ਦੇ ਲਈ ਕਿ ਤੁਸੀਂ ਮੋਰਚੇ 'ਚ ਨਾ ਪਹੁੰਚੋ ਜਾਂ ਅੰਦੋਲਨ ਦੇ ਨਾਲ ਟੁੱਟ ਜਾਓ?
ਅਸਲ ਦੇ ਵਿੱਚ ਇਉਂ ਲੱਗਦਾ ਹੈਗਾ ਕਿ ਬੀਜੇਪੀ ਲਗਾਤਾਰ ਬੈਕਫੁੱਟ ਤੇ ਚੱਲ ਰਹੀ ਹੈ। ਪਹਿਲਾਂ ਲੋਕ ਸਭਾ ਦੀਆਂ ਇਲੈਕਸ਼ਨਾਂ 'ਚ ਮੋਰਚੇ ਦਾ ਪੂਰਾ ਜ਼ਬਰਦਸਤ ਪ੍ਰਭਾਵ ਪਿਆ, 4 ਸਟੇਟਾਂ 'ਚ ਕਰਾਰੀ ਹਾਰ ਹੋਈ ਆ। ਉਸ ਤੋਂ ਬਾਅਦ ਤੁਰੰਤ ਹਰਿਆਣਾ ਦੀ ਇਲੈਕਸ਼ਨ ਆ ਗਈ, ਤਾਂ ਇਹਨਾਂ ਦੇ ਪ੍ਰਧਾਨ ਨੇ ਲਿਖਿਆ ਕਿ ਪਿੱਛੇ ਪਾਈ ਜਾਵੇ ਇਲੈਕਸ਼ਨ, ਕਿਉਂਕਿ ਉਹਨਾਂ ਨੂੰ ਲੱਗਦਾ ਹੀ ਸਾਡੇ ਹੱਕ 'ਚ ਹੈ ਨਹੀਂਗਾ ਮਾਹੌਲ। ਉਹ ਕਿਸੇ ਵੀ ਕਾਰਨ ਕਰਕੇ, ਮੈਨੂੰ ਨਹੀਂ ਪਤਾ, ਟੈਕਨੀਕਲ ਕਾਰਨਾਂ ਕਰਕੇ ਨਹੀਂ ਪਿੱਛੇ ਪਈ ਹੋਣੀ, ਤਾਂ ਉਹ ਇਲੈਕਸ਼ਨ ਹੋ ਰਹੀ ਹੈ। ਪਰ ਜਿਸ ਸਮੇਂ ਇਲੈਕਸ਼ਨ ਸਿਰ ਤੇ ਆ, ਉਸ ਵੇਲੇ ਜਿਹੜਾ ਨਰੇਟਿਵ ਆ, ਜਿਹੜਾ ਵਰਤਾਂਤ ਆ, ਉਹ ਸਾਰਾ ਉਲਟ ਚੱਲ ਰਿਹਾ ਬੀਜੇਪੀ ਦੇ। ਜਿਵੇਂ ਆਪਣੀ ਪਹਿਲਵਾਨ ਲੜਕੀ ਆ ਫੋਗਾਟ, ਉਹਦੇ ਵਾਲਾ ਸਾਰਾ ਮਾਮਲਾ ਬੀਜੇਪੀ ਦੇ ਉਲਟ ਗਿਆ, ਔਰ ਕੰਗਣਾ ਰਣੌਤ ਨੇ ਜੋ ਬੋਲਿਆ ਉਹ ਸਾਰਾ ਕੁਝ ਉਲਟ ਗਿਆ। ਇਸ ਤੋਂ ਪਹਿਲਾਂ ਉਹ ਲੋਕ ਸਭਾ ਇੱਥੋਂ 5 ਸੀਟਾਂ ਹਾਰੇ ਆ। ਤਾਂ ਇਹ ਜਿਹੜਾ ਸਾਰਾ ਇੱਕ ਮਾਹੌਲ ਆ, ਐਂਟੀ ਮਾਹੌਲ ਆ, ਲੋਕ ਬਦਜਨ ਹੋ ਚੁੱਕੇ ਨੇ। ਜਿਹੜਾ ਇਸ ਵਾਰੀ ਦਾ ਲੋਕ ਸਭਾ ਦੇ ਵਿੱਚ ਜੋ ਵੀ ਲੋਕਾਂ ਦਾ ਮਤ ਸਾਹਮਣੇ ਆਇਆ, ਉਹ ਹੈਗਾ ਬੀਜੇਪੀ ਤੋਂ ਬਦਜਨੀ।
ਜੀ।
ਇਹ ਨਹੀਂ ਹੈਗਾ ਕਿ ਦੂਜੀਆਂ ਪਾਰਟੀਆਂ ਬਹੁਤ ਚੰਗੀਆਂ ਨੇ, ਬੀਜੇਪੀ ਤੋਂ ਬਦਜਨੀ ਆ। ਲੋਕਾਂ ਦੇ ਦਿਮਾਗ 'ਚ ਇਹ ਗੱਲ ਆ ਚੁੱਕੀ ਹੈ ਵੀ ਇਹ ਸਾਨੂੰ ਗਲਤ ਪਾਸੇ ਲੈ ਕੇ ਜਾ ਰਹੇ ਆ। ਤਾਂ ਉਹ ਚੀਜ਼ ਤੋਂ ਮਤਲਬ ਇੱਕ ਨੈਰੇਟਿਵ ਚੇਂਜ ਕਰਨਾ ਚਾਹੁੰਦੇ ਆ। ਅਸੀਂ ਤਾਂ ਇਹੀ ਸਮਝਿਆ, ਨਹੀਂ ਤਾਂ ਉਹ 23 ਦਾ ਕੋਈ ਮਾਮਲਾ ਕਹਿ ਰਹੇ ਆ। ਅਸੀਂ ਲਖਨਊ ਕਦੇ ਗਏ ਨਹੀਂ, ਘਟਨਾ ਕੋਈ ਹੋਈ ਨਹੀਂ, FIR ਕਾਹਦੀ ਆ?
ਲਖਨਊ ਦਾ ਜ਼ਿਕਰ ਕਰ ਰਹੇ ਨੇ ਉਹ।
ਲਖਨਊ ਦਾ
ਲਖਨਊ 'ਚ ਕੀ ਕੀ ਕਿਹਾ ਉਹਨਾਂ ਨੇ, ਕੀ ਹੈ ਲਖਨਊ ਦੇ ਵਿੱਚ?
ਕੁਛ ਵੀ ਨਹੀਂ, ਘਟਨਾ ਕੋਈ ਨਹੀਂ। ਲਖਨਊ ਦੀ ਕੋਰਟ ਦਾ ਉਹ ਸਰਚ ਵਾਰੰਟ ਸੀ, ਕੋਈ ਇਨਸੀਡੈਂਟ ਨਹੀਂ ਹੋਈ। ਲਖਨਊ ਅਸੀਂ ਪਹੁੰਚੇ ਨਹੀਂ, ਇਨਸੀਡੈਂਟ ਕਿਵੇਂ ਹੋਈ?
ਕਦੇ ਲਖਨਊ ਨਹੀਂ ਗਏ।
ਨਾ,
ਘਟਨਾ ਕਹਿੰਦੇ ਲਖਨਊ ਦੀ ਹੈ। ਤਾਂ ਪੁੱਛ ਨਹੀਂ ਪੁੱਛਿਆ ਉਹਨਾਂ ਨੇ ਵੀ ਨਹੀਂ ਨਹੀਂ ਨਹੀਂ, ਲਖਨਊ 'ਚੋਂ ਜਿਹੜੇ ਵਾਰੰਟ ਜਾਰੀ ਹੋਏ ਨੇ ਕਿਸ ਮਾਮਲੇ ਤੇ ਹੋਏ ਨੇ, ਕਿਸ ਆਧਾਰ ਤੇ ਹੋਏ ਨੇ, ਕਿਸ FIR ਤੇ, ਕੁਛ ਹਵਾਲਾ ਨਹੀਂ ਦਿੱਤਾ ਗਿਆ, ਕੋਈ ਡਾਕੂਮੈਂਟ ਕੁਝ ਦੱਸਦਾ ਕੋਈ?
ਘਟਨਾ ਹੀ ਨਹੀਂ ਦੱਸ ਰਹੇ ਉਹ ਵੀ ਕੀ ਹੋਈ ਹੈ। ਨਹੀਂ ਨਹੀਂ, ਨਾ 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 ਨਾ, ਉਹਨਾਂ ਨੇ ਸਿਰਫ ਸਰਚ ਵਾਰੰਟ ਦਿਖਾਇਆ ਵੀ ਜੇ ਕੋਰਟ ਚੋਂ ਤੁਹਾਡੇ ਘਰ ਦੀ ਸਰਚ ਕਰਨ ਦਾ ਸਾਡੇ ਕੋਲ ਵਾਰੰਟ ਆ, ਜੋ ਕਰ ਲਓ। ਇਹੀ ਹੋਇਆ। ਤਾਂ ਉਹ ਹੁਣ ਹੌਲੀ ਹੌਲੀ ਪਤਾ ਲੱਗ ਜਾਣਗੀਆਂ ਆਪਾਂ ਨੂੰ ਡਿਟੇਲਸ।
ਜਾਂਦੇ ਹੋਏ ਕੀ ਕਹਿ ਕੇ ਗਏ, ਕੁਝ ਕਹਿ ਕੇ ਗਏ?
ਉਹ ਕਹਿੰਦੇ ਸੀ ਵੀ ਤੁਸੀਂ ਲਖਨਊ ਆਓ, ਕੋਈ ਡੇਟ ਦਿੰਦੇ ਸੀ। ਉਹ ਤੇ ਫਿਰ ਜਵਾਬ ਦਿੱਤਾ ਸੀ ਵੀ ਲਖਨਊ ਅਸੀਂ ਨਹੀਂ ਆਉਣਾ। ਉਹਨਾਂ ਨੇ ਵਾਹਵਾ ਕਿਹਾ ਕਿ ਨਹੀਂ ਆਉਣਾ ਅਸੀਂ।
ਕਿੰਨੇ ਸਮੇਂ ਤੋਂ ਤੁਸੀਂ ਇਸ ਕ੍ਰਾਂਤੀਕਾਰੀ ਜਥੇਬੰਦੀ ਦੇ ਨਾਲ ਜੁੜੇ ਹੋ, ਕਿੰਨੇ ਸਾਲ ਹੋ ਗਏ ਤੁਹਾਨੂੰ?
2004 ਚ ਇਹ ਬਣੀ ਆ ਜਥੇਬੰਦੀ। ਮੈਂ ਉਸ ਤੋਂ ਵੀ ਪਹਿਲਾਂ ਜਦੋਂ ਪਿਸ਼ੌਰਾ ਸਿੰਘ ਸਿੱਧੂਪੁਰ ਪ੍ਰਧਾਨ ਹੁੰਦੇ ਸੀ, ਇਕੱਠੀ ਸਾਰਿਆਂ ਦੀ ਜਥੇਬੰਦੀ ਹੁੰਦੀ ਸੀਗੀ, ਮੈਂ ਉਸ ਵੇਲੇ ਤੋਂ ਜੁੜੀ ਹੋਈ ਲਗਾਤਾਰ ਹੀ। ਕਿਸਾਨ ਅੰਦੋਲਨ ਚ ਕੇਸ ਕੂਸ ਵੀ ਮੇਰੇ ਤੇ ਬਣੇ ਆ, ਬਰੀ ਵੀ ਹੋ ਗਏ ਉਹਨਾਂ ਚੋਂ।
ਕਿੱਥੇ ਬਣਿਆ ਸੀ ਕੇਸ ਤੁਹਾਡਾ?
ਕੇਸ ਮੇਰੇ ਸਾਡੇ ਇੱਧਰ ਜੇਠੂ ਕੇ ਕਾਂਡ ਹੋ ਗਿਆ ਸੀਗਾ, ਗੋਲੀ ਚੱਲ ਗਈ ਸੀਗੀ, ਉਹ ਕੇਸ ਬਣਿਆ ਸੀ ਮੇਰੇ ਤੇ। ਤਾਂ ਉਹ ਕਰਨਾ ਹੀ ਹੁੰਦਾ ਪੁਲਿਸ ਨੇ, ਕੁੱਟਣਾ ਵੀ ਹੁੰਦਾ ਲੋਕਾਂ ਨੂੰ। ਉਦੋਂ ਬਾਅਦ ਸਾਰੇ ਲੀਡਰਾਂ ਤੇ 307 ਦੇ ਪਰਚੇ ਪਾਉਣੇ ਹੁੰਦੇ ਆ, ਹਮੇਸ਼ਾ ਹੀ ਐ ਹੁੰਦਾ। ਫੇਰ ਇੱਕ ਖੁਦਕਸ਼ੀ ਦਾ ਮਾਮਲਾ ਹੋਇਆ ਸੀ, ਬਾਦਲ ਸਰਕਾਰ ਨੇ, ਬਾਦਲ ਨੇ ਐਲਾਨ ਕੀਤਾ ਹੋਇਆ ਸੀਗਾ, ਪ੍ਰਕਾਸ਼ ਸਿੰਘ ਬਾਦਲ ਨੇ, ਵੀ ਅਸੀਂ ਜਿਹੜੇ ਖੁਦਕਸ਼ੀ ਕਰਨਗੇ ਕਿਸਾਨ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਸਾਡੇ ਏਰੀਏ 'ਚ ਖੁਦਕਸ਼ੀ ਹੋਈ, ਮੁਆਵਜ਼ਾ ਦਿੱਤਾ ਨਹੀਂ, ਅਸੀਂ ਧਰਨਾ ਲਾਇਆ, ਉਹ ਤੇ ਲਾਠੀ ਚਾਰਜ ਹੋਇਆ, ਕੇਸ ਸਾਡੇ ਤੇ ਪਿਆ, ਉਹ ਅਸੀਂ 10-10 ਸਾਲ ਕੇਸ ਭੁਗਤੇ ਆ।
10 ਸਾਲ ਭੁਗਤਣੇ ਪਏ?
ਹਾਂਜੀ ਹਾਂ, 10 ਸਾਲ ਭੁਗਤ ਕੇ ਫਿਰ ਫਾਈਨਲੀ ਬਰੀ ਹੋ ਗਏ।
ਰੇਡ ਤੋਂ ਬਾਅਦ ਮਨ ਦੇ ਵਿੱਚ ਕੋਈ ਦਬਾਅ, ਡਰ, ਭੈ ਪੈਦਾ ਹੋਇਆ, ਕੀ ਲੱਗਦਾ?
ਨਹੀਂ, ਇਹ ਆਪਾਂ ਨੂੰ ਦੇਖੋ, ਆਪਾਂ ਨੂੰ ਤਾਂ ਇੱਕ ਉਹ ਰੇਡ ਕਰਨ ਆਏ ਆ, ਸਾਡੇ ਬੰਦੇ ਸ਼ਹੀਦ ਹੋ ਗਏ, ਉਹਨਾਂ ਦੇ ਪਰਿਵਾਰ ਡਟੇ ਖੜੇ ਆ। ਅਸੀਂ ਤਾਂ ਆਗੂ ਆ ਨਾ, ਅਸੀਂ ਉਹਨਾਂ ਤੋਂ ਤਾਂ ਨਹੀਂ ਮਾੜੇ। ਉਹ ਵਿਚਾਰੇ ਸਧਾਰਨ ਇੱਕ ਪਰਿਵਾਰ ਸੀਗਾ ਜਿੱਥੋਂ ਸ਼ੁਭ ਕਰਨ ਆਇਆ ਉੱਠ ਕੇ, ਉਹ ਸ਼ਹੀਦ ਹੋ ਗਿਆ ਇੱਥੇ। ਉਸ ਪਰਿਵਾਰ ਨੇ ਸਹਿਣ ਕੀਤਾ ਨਾ, ਉਹ ਜਥੇਬੰਦੀਆਂ ਨਾਲ ਡਟ ਕੇ ਖੜਾ ਅੱਜ ਵੀ। ਤਾਂ ਠੀਕ ਆ, ਫਿਰ ਜੇ ਆਗੂ ਹੈਗੇ ਆ ਤਾਂ ਇਹੋ ਜਿਹੀਆਂ ਚੀਜ਼ਾਂ ਹੋਣਗੀਆਂ, ਭੁਗਤਣੀਆਂ ਪੈ ਸਕਦੀਆਂ ਨੇ।
ਭੁਗਤਣੀਆਂ ਪੈ ਸਕਦੀਆਂ ਜੀ। ਇੱਕ ਗੱਲ ਹੋਰ, ਬੀਜੇਪੀ ਦੀ ਜਿਹੜੀ ਐਮਪੀ ਹੈ ਕੰਗਣਾ ਰਣੌਤ, ਤੁਸੀਂ ਵੀ ਦਿੱਲੀ ਮੋਰਚੇ 'ਚ ਰਹੇ ਹੋ, ਬੜਾ ਉਹਨਾਂ ਨੇ ਬਿਆਨ ਦਿੱਤਾ ਕਿ ਉਸ ਅੰਦੋਲਨ ਦੇ ਵਿੱਚ ਰੇਪ ਹੋਏ ਨੇ, ਕਤਲ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਭਾਵੇਂ ਕਿ ਉਹਨਾਂ ਦੇ ਬਿਆਨ ਦੀ ਬਹੁਤ ਵੱਡੀ ਨਿਖੇਧੀ ਚਾਰੇ ਪਾਸੇ ਹੋਈ।
ਦੇਖੋ, ਇਹ ਬੰਦੇ ਦੀ ਮਾਨਸਿਕਤਾ ਹੁੰਦੀ ਆ, ਮਾੜੀ ਮਾਨਸਿਕਤਾ ਉਹਦੇ ਚੋਂ ਉਹ ਚੀਜ਼ਾਂ ਬੋਲ ਰਹੀ ਹੈ, ਨੈਗੇਟਿਵ ਚੀਜ਼ਾਂ ਬੋਲ ਕੇ ਉਹਨੂੰ ਪ੍ਰਮੋਸ਼ਨ ਮਿਲੀ ਹੈ। ਬੀਜੇਪੀ ਦੇ ਵਿੱਚ ਐਂਟਰੀ ਮਿਲੀ, ਉਸ ਤੋਂ ਬਾਅਦ ਸੀਟ ਮਿਲੀ, ਉਸ ਤੋਂ ਬਾਅਦ ਐਮਪੀ ਬਣੀ। ਹੋਰ ਬੋਲ ਰਹੀ ਹੈ, ਸ਼ਾਇਦ ਮਿਨਿਸਟਰ ਬਣਨਾ ਹੋਵੇ। ਉਹ ਗੱਲ ਵੱਖਰੀ ਹੈ ਵੀ ਉਹਨੂੰ ਸਮਝ ਨਹੀਂ ਹੈਗੀ, ਉਹਨੂੰ ਤਾਂ ਇੰਨਾ ਨਹੀਂ ਪਤਾ ਵੀ 1947 ਚ ਕੀ ਹੋਇਆ ਸੀ, 2014 ਚ ਕੀ ਹੋਇਆ ਸੀ। ਉਹ ਤਾਂ ਕਹਿੰਦੀ ਵੀ ਇੱਥੋਂ ਮਤਲਬ 2014 ਚ ਆਜ਼ਾਦੀ ਆਈ ਹੈ। ਸੋ ਇਸ ਕਰਕੇ ਉਹ ਮਾੜੀ ਮਾਨਸਿਕਤਾ ਦੀ ਕੁੜੀ ਆ, ਤਾਂ ਇਸ ਕਰਕੇ ਉਹ ਇਸ ਤਰ੍ਹਾਂ ਬੋਲ ਰਹੀ ਹੈ ਲਗਾਤਾਰ, ਔਰ ਉਹਨੂੰ ਉਹ ਆਪਦੇ ਫਾਇਦੇ ਲਈ ਵਰਤਦੀ ਹੈ, ਆਪਦੇ ਨਿੱਜੀ ਸਵਾਰਥ ਲਈ ਵਰਤਦੀ ਹੈ ਇਹਨਾਂ ਚੀਜ਼ਾਂ ਨੂੰ। ਇਹ ਵੀ ਪਤਾ ਲੱਗਿਆ ਵੀ ਉਹਦੀਆਂ 10-11 ਫਿਲਮਾਂ ਵੀ ਫਲਾਪ ਹੋਈਆਂ ਨੇ, ਸ਼ਾਇਦ ਉਹ ਜਿਹੜੀ ਉਹਦੀ ਨਵੀਂ ਫਿਲਮ ਆਈ ਆ ਉਹਦੀ ਮਸ਼ਹੂਰੀ ਵੀ ਕਰਨੀ ਚਾਹੁੰਦੀ ਹੈ ਇਹਦੇ ਨਾਲ। ਇੱਕ ਵਾਰੀ ਜਿਵੇਂ ਚਰਚਾ ਚ ਆਉਣਾ ਹੁੰਦਾ ਬੰਦੇ ਨੇ, ਇਹੀ ਲੱਗਦਾ ਵੱਧ ਤੇ। ਪਰ ਜੇ ਕੋਈ ਹੁਣ ਨੈਗੇਟਿਵ ਗੱਲ ਬੋਲਦਾ ਤਾਂ ਉਹਦਾ ਵਿਰੋਧ ਹੋਊਗਾ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਸੁਖਵਿੰਦਰ ਕੌਰ ਸਾਡੇ ਨਾਲ ਸੀ। ਬੀਤੀ ਕੱਲ ਇਹਨਾਂ ਦੇ ਘਰ NIA ਦੀ ਰੇਡ ਪਈ ਆ, ਤਾਂ ਸਾਫ਼ ਇਹਨਾਂ ਨੇ ਕਿਹਾ ਕਿ ਜਦੋਂ ਕਿਸਾਨੀ ਮੂਵਮੈਂਟ ਦੇ ਨਾਲ ਅਸੀਂ ਵਿਚਰ ਰਹੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਸਾਨੂੰ ਜਿਹੜੀਆਂ ਉਹ ਭੁਗਤਣੀਆਂ ਪੈਂਦੀਆਂ ਨੇ, ਪਰ ਸਾਨੂੰ ਕੋਈ ਡਰ ਭੈ ਨਹੀਂ। ਜਿੱਥੋਂ ਕਿ ਉਹ ਅਧਿਕਾਰੀ ਕਹਿ ਰਹੇ ਸੀ ਕਿ ਲਖਨਊ ਦੀ ਅਦਾਲਤ ਨੇ ਇਹਨਾਂ ਦੇ ਖਿਲਾਫ ਜਿਹੜਾ ਸਰਚ ਵਾਰੰਟ ਦਾ ਆਰਡਰ ਕੱਢਿਆ, ਪਰ ਲਖਨਊ ਇਹ ਤਾਂ ਕਹਿੰਦੇ ਅਸੀਂ ਗਏ ਹੀ ਨਹੀਂ, ਤਾਂ ਲਖਨਊ ਫਿਰ ਮਾਮਲਾ ਕਿਵੇਂ ਕੋਈ ਬਣ ਸਕਦਾ ਹੈ? ਪਰ ਅਧਿਕਾਰੀ ਜਾਂਚ ਕਰ ਰਹੇ ਨੇ, ਕੁਝ ਜਿਹੜੀਆਂ ਚੀਜ਼ਾਂ ਨੇ ਉਹ ਘਰ ਦੇ ਵਿੱਚੋਂ ਲੈ ਕੇ ਗਏ ਨੇ। ਤਾਂ ਫਿਰ ਵੀ ਅੱਜ ਫਿਰ ਕਿਸਾਨੀ ਮੂਵਮੈਂਟ ਦੇ ਵਿੱਚ ਡਟੇ ਬੈਠੇ ਨੇ, ਸ਼ੰਭੂ ਬਾਰਡਰ ਤੇ ਬੈਠੇ ਨੇ, ਤਾਂ ਕੋਈ ਮਨ ਦੇ ਵਿੱਚ ਡਰ ਭੈ ਨਹੀਂ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, Shambhu border.